ਮਜ਼ਾਕ ਬਣਾ ਰੱਖਿਆ ਮਤਲਬ ਅਹ, ਪਾਣੀਆਂ ਦੀ ਵੰਡ ਦਾ ਜਾਂ ਸਟੇਟਾਂ ਦੇ ਹ- ਹੱਕਾਂ ਦਾ। ਮੈਂ ਇਹ ਗੱਲ ਕਹੀ, ਮੈਂ ਕਿਹਾ ਜੀ, ਇਰੀਗੇਸ਼ਨ ਸੈਕਟਰੀ ਕੱਲ ਮੇਰੇ ਨਾਲ ਸੀ ਪੰਜਾਬ ਦੇ, ਕਿ ਜਦੋਂ ਹੜ੍ਹ ਆਏ ਤਾਂ ਅਸੀਂ ਹਰਿਆਣੇ ਤੇ ਦੋ- ਰਾਜਸਥਾਨ ਦੋਨਾਂ ਨੂੰ ਪੁੱਛਿਆ, ਪਾਣੀ ਚਾਹੀਦਾ ਹੁਣ? ਕਹਿੰਦੇ ਨਾ, ਸਾਨੂੰ ਤਾਂ ਨਹੀਂ ਪਾਣੀ ਚਾਹੀਦਾ। ਅਸੀਂ ਕਿਹਾ ਲਿਖ ਕੇ ਲਿਆਓ ਉਹਨਾਂ ਤੋਂ। ਦੋਨਾਂ ਦੇ ਇਰੀਗੇਸ਼ਨ ਸੈਕਟਰੀ ਤੇ ਚੀਫ ਸੈਕਟਰੀ ਦੇ ਸਾਡੇ ਕੋਲ ਚਿੱਠੀਆਂ ਨੇ ਕਿ ਸਾਨੂੰ ਹੁਣ ਪਾਣੀ ਨਹੀਂ ਚਾਹੀਦਾ। ਮੈਂ ਕਿਹਾ ਜੀ, ਅਸੀਂ ਡੁੱਬਣ ਵਾਸਤੇ ਰੱਖੇ ਹੋਏ ਫਿਰ। ਆ ਹੁਣ ਚਾਰ ਮਹੀਨੇ ਬਾਅਦ ਜਦੋਂ ਸਾਨੂੰ ਵੀ ਪਾਣੀ ਚਾਹੀਦਾ, ਝੋਨੇ ਸੀਜ਼ਨ ਹੈ, ਉਦੋਂ ਕਹਿਣਗੇ ਪਾਣੀ ਚਾਹੀਦਾ। ਫਿਰ ਰੈਪੇਰੀਅਨ ਕਿਹੜਾ ਹੋਇਆ? ਜਿਹੜਾ ਮਰਦਾ ਹੈ, ਜਿਹੜਾ ਡੁੱਬਦਾ ਹੈ। ਉਹ ਸਾਨੂੰ ਮੈਂਬਰ ਦੇ ਦਿਓ ਬੀਬੀਐਮਬੀ ਚ, ਉਹ ਸਾਨੂੰ ਐਸਵਾਈਐਲ ਵੀ ਕੱਢ ਦਿਓ, ਪਰ ਜਦੋਂ ਜਦੋਂ ਕੋਈ ਸੰਕਟ ਹੈ ਉਦੋਂ ਪਾਣੀ ਸਾਨੂੰ ਨਾ ਦਿਓ, ਉਦੋਂ ਆਪਦਾ ਮਰੋ, ਡੁੱਬੋ, ਖ- ਖਪੋ। ਬੜੇ ਜ਼ੋਰਦਾਰ ਤਰੀਕੇ ਨਾਲ ਮੈਂ ਗੱਲ ਰੱਖੀ। ਫਿਰ ਇੱਕ ਬੜੀ ਹਾਸੋਹੀਣੀ ਮੰਗ ਹੈ ਹਰਿਆਣੇ ਦੀ ਕਿ ਜਿਹੜੀ ਬੀਐਮਐਲ ਆਉਂਦੀ ਹੈ, ਜਿਹੜੀ ਭਾਖੜਾ ਮੇਨ ਲਾਈਨ ਜਿਹੜੀ ਹਰਿਆਣੇ ਨੂੰ ਜਾਂਦੀ ਹੈ, ਉਹ ਜਿੰਨਾ ਕੁ ਚ- ਪੰਜਾਬ 'ਚ ਜਾਂਦੀ ਹੈ ਨਾ, ਅਸੀਂ ਉੱਤੇ ਪਾਣੀ ਵਾਲੇ ਜਿਹੜੇ ਹਾਈਡਰੋ ਪ੍ਰੋਜੈਕਟ ਲਾਉਣਾ ਚਾਹੁੰਦੇ ਹਾਂ ਬਿਜਲੀ ਵਾਲੇ, ਵੀ ਜਗ੍ਹਾ ਜਗ੍ਹਾ ਲਾ ਲੈਂਦੇ ਆ, ਬਿਜਲੀ ਬਣ ਜਾਊਗੀ ਤੇ ਪਾਣੀ ਨਿਕਲ ਜਾਇਆ ਕਰੂਗਾ ਵਿੱਚ ਦੀ। ਉਹਨਾਂ ਨੇ ਕਰਤਾ ਕਲੇਮ, ਕਹਿੰਦੇ ਜੀ ਇਹ ਨਾ ਕਰ ਦਿਓ ਇਹਨਾਂ ਨੂੰ ਕਿਉਂਕਿ ਇਹਦੇ ਨਾਲ ਸਾਨੂੰ ਸਪਲਾਈ ਘਟ ਜੂ। ਮੈਂ ਕਿਹਾ ਯਾਰ, ਚੱਕੀਆਂ ਪਾਣੀ ਨਾਲ ਘੁਮਾਉਣ ਨਾਲ ਸਪਲਾਈ ਕਿਵੇਂ ਘਟ ਜੂ ਤੁਹਾਨੂੰ?